ਪਤਾ ਨਹੀਂ ਕਿਆ ਜੀ।
ਵਿਆਹ ਨੂੰ ਛੱਡ ਕੇ, ਕਿਉਂਕਿ Tania ਨੇ ਪਹਿਲੇ ਹੀ ਕਿਹਾ ਤਾਂ ਦੋ ਹਜ਼ਾਰ ਤੇਈ ਤੋਂ ਕਹਿ ਰਹੇ ਹੈ।
ਦੋ ਹਜ਼ਾਰ ਤੇਈ ਦੀ ਗੋਡੇ ਗੋਡੇ ਚਾਅ ਦੀ ਇੰਟਰਵਿਊਜ਼ ਤੋਂ Gurjazz ਕਹਿ ਰਿਹਾ, ਮੈਂ ਐਤਕੀ ਦਸੰਬਰ ਚ Gurjazz ਸੈਡ ਕੀ ਕਰ ਲੈਣਾ ਵਿਆਹ।
Tania ਨੇ ਤਾਂ ਇੰਨਾ ਕਹਿਤਾ ਸੀ ਵੀ ਇਹਦੇ ਵਰਗਾ ਮੁੰਡਾ ਨਹੀਂ ਮਿਲ ਸਕਦਾ, ਕੈਮਰੇ ਤੇ ਕਿਹਾ, ਫੇਰ ਨਹੀਂ ਸਾਲਾ ਰਿਸ਼ਤਾ ਜੁੜਿਆ ਕੋਈ।
ਇੰਨਾ ਕਿਹਾ ਸੀ।
ਹੁਣ ਵੀ ਕਹਿੰਦੀ ਆ।
ਹੁਣ ਵੀ ਕਹਿੰਦੀ
ਹੁਣ ਤਾਂ ਮੁੱਕਰ ਗਈ।
ਇੰਸਟਾਗ੍ਰਾਮ ਤੇ ਇੰਸਟਾਗ੍ਰਾਮ ਤੇ ਤੁਸੀਂ Gurjazz ਨੂੰ ਫੋਲੋ ਕਰ ਸਕਦੇ ਹੋ, ਆਪਦੇ ਰਿਸ਼ਤੇ ਦੀਆਂ ਫੋਟੋਆਂ ਵੀ ਭੇਜ ਸਕਦੇ ਹੋ।
ਆ ਮੈਂ ਵੀ ਕਹਿੰਦੀ ਆ ਵੀ ਇਹ ਮੁੰਡੇ ਦਾ ਵਿਆਹ ਕਰਾਓ ਕੋਈ ਸਾਡੇ ਨਾਲ।
ਹਾਂ, ਮੁੰਡਾ ਬਹੁਤ ਵਧੀਆ, ਅਸੀਂ ਕਹਿੰਦੇ ਹਾਂ ਵੀ
ਮੁੰਡਾ ਬਹੁਤ ਚੰਗਾ, ਹਸਮੁਖ ਹੈ, ਹੱਸ
ਕਰਾ ਲਾ ਤਾਰੀਫ।
ਦਸੰਬਰ ਦੇ ਸਾਏ ਵਧੀਆ ਨੇ, ਤੁਸੀਂ ਜ਼ਰੂਰ ਵਧੀਆ ਖਾੜੇ ਬਹੁਤ ਵਧੀਆ ਲੱਗਦੇ, ਪੈਸੇ ਪੂਸੇ ਵਧੀਆ ਕਮਾ ਲੈਂਦਾ ਕੁੜੀਓ।
ਨਹੀਂ, ਇਹ
ਚਾਹੀਦੀ ਕਿਹੋ ਜਿਹੀ ਕੁੜੀ ਆ, ਉਹ ਤਾਂ ਦੱਸ ਦੋ।
ਉਹ ਕੁੜੀ ਹੋਵੇ।
ਕੁੜੀ
ਜਿਉਂਦੀ ਹੋਵੇ।
ਸਾਹ ਚੱਲ ਨਹੀਂ।
ਨਹੀਂ, ਅੱਜ ਕੱਲ ਬਹੁਤ ਫਰਕ ਪੈ ਗਿਆ ਜੀ। ਆਹ ਸਾਡੇ ਘਰੇ ਕੁੜੀ ਆਈ, ਭਤੀਜੇ ਦੇ ਘਰੇ ਕੁੜੀ ਪਹਿਲੀ, ਮੇਰੇ ਬ੍ਰਦਰ ਨੇ ਜੋ ਕੀਰਤਨ ਕੀਤਾ, ਸਾਰਾ ਪਿੰਡ ਉਸ ਦਿਨ ਐ ਸੋਚਦਾ ਸੀ, ਉਹ ਅੱਜ ਰਣਜੀਤ ਬਾਬੇ ਨੂੰ ਕੀ ਹੋ ਗਿਆ, ਉਹਨੂੰ ਇੰਨਾ ਚਾਅ ਕੁੜੀ ਘਰ ਚ ਆਉਣ ਦਾ। ਉਹ ਉਹ ਪੁਰਾਣਾ ਅਹ, ਉਹ ਸਿਲਸਿਲਾ ਉਹ ਖਤਮ ਹੋ ਰਿਹਾ,
ਰਿਵਾਜ ਗਿਆ।
ਹੂੰ ਉਹ ਖਤਮ ਹੋ ਰਹੇ ਹੈ, ਬਟ ਮੈਨੂੰ ਲੱਗਦਾ ਤੁਹਾਡੀ ਫਿਲਮਾਂ ਦੇ ਨਾਲ ਸ਼ਾਇਦ ਉਹ ਰਿਵਾਈਵ ਜਿਹੜੀ ਚੀਜ਼ਾਂ
ਖਤਮ ਹੋ ਰਿਹਾ ਉਹ। ਹਾਂ, ਕੁੜੀਆਂ ਦੀ ਕਦਰ ਬਹੁਤ ਬਹੁਤ
ਹਾਂਜੀ,
ਰਹਿਣਗੀਆਂ ਹਮੇਸ਼ਾ।
ਵੱਧ ਵੱਧ ਗਈ ਪਹਿਲਾਂ ਨਾਲੋਂ, ਇੱਜ਼ਤ ਵੱਧ ਗਈ, ਕਦਰ ਵੱਧ ਗਈ, ਪਿਆਰ ਵੱਧ ਗਿਆ ਕੁੜੀਆਂ ਦਾ।
ਆਹ ਫਿਲਮਾਂ ਕਰਕੇ ਨਾ punjabi ਬਾਹਰਲੀ punjabi ਲੋਕ, ਬੱਚੇ, ਬ- ਬਜ਼ੁਰਗ ਸਭ ਜਾਣਦੇ ਨੇ punjabi ਫਿਲਮਾਂ, ਡਾਇਲੋਗ ਬੋਲਦੇ ਨੇ ਇਹਨਾਂ ਫਿਲਮਾਂ ਕਰਕੇ ਜਿਹੜੀਆਂ ਅਸੀਂ ਕਰਦੇ ਨੇ punjabi ਫਿਲਮਾਂ। ਸਾਰੇ ਜਿੰਨੇ ਵੀ ਆਪਣੇ punjabi ਫਿਲਮ ਬਣਾਉਂਦੇ ਨੇ, ਬਹੁਤ ਚੱਲਦੀਆਂ ਬਾਹਰ ਫਿਲਮਾਂ, ਅਤੇ ਬੱਚੇ ਵੀ ਹੁਣ ਬਹੁਤ ਸਾਰੇ punjabi ਬੋਲਦੇ ਨੇ ਆਪਣੇ ਘਰ 'ਚ ਵੀ, ਆਪਣੇ ਦੋਸਤਾਂ ਨਾਲ ਵੀ, ਅਤੇ ਸਾਨੂੰ ਅੱਛਾ ਲੱਗਦਾ ਵੀ ਸਾਡੀ punjabi ਕਿਤੇ ਗਈ ਨਹੀਂ। ਅਸੀਂ ਇਹ punjabi ਨੂੰ ਕਾਇਮ ਰੱਖਣਾ, punjabi ਰੀਤੀ ਰਿਵਾਜ਼ ਨੂੰ ਵੀ ਕਾਇਮ ਰੱਖਣਾ।
ਤੇ ਤੁਹਾਨੂੰ ਤਾਂ ਵੇਖ ਕੇ ਸਾਰੇ ਕਹਿੰਦੇ ਸਾਡੇ ਸਾਰੇ ਦੀ ਦਾਦੀ ਹੈ, ਕਿ ਇਹ ਹੈ ਕੱਬੀ ਦਾਦੀ, ਫੇਰ ਵਾਲੀ ਦਾਦੀ ਹੈ।
ਮੈਂ ਤਾਂ ਹਰ ਇੱਕ ਦੀ ਦਾਦੀ ਨਾਲ ਮਿਲਦੀ ਹਾਂ।
ਭੈਣ ਜੀ, ਮੈਂ ਤਾਂ ਅ, ਅ, ਅੰਕਲ ਆਂਟੀ ਆਂਟੀ ਇਹ ਸ਼ਬਦ ਅ, ਅੰਕਲ ਉਂਕਲ ਆਪਦੇ ਘਰ 'ਚ ਤਾਂ ਮੈਂ ਮਿਟਾਏ ਨੇ।
ਅੱਛਾ ਜੀ।
ਸਾਡੇ ਬੱਚੇ ਬਾਹਰ ਨੇ, ਅ, ਬੇਟੀ ਰਣਜੀਤ ਦੀ, ਮੇਰੇ ਅ, ਭਤੀਜੀ, ਉਹਦੇ ਬੱਚੇ ਮੈਨੂੰ ਵੱਡੇ ਨਾਨਾ ਜੀ, ਛੋਟੇ ਨੂੰ ਛੋਟੇ ਨਾਨਾ ਜੀ। ਮੈਂ ਕਿਹਾ ਸਾਰੇ ਸਾਰਿਆਂ ਨੂੰ ਇਦਾਂ ਹੀ, ਭੂਆ, ਫੁੱਫੜ, ਚਾਚਾ, ਤਾਇਆ, ਮੈਂ- ਮੈਨੂੰ ਸਾਰਾ ਅੱਧਾ ਪਿੰਡ ਮੈਨੂੰ ਤਾ- ਅ, ਮੇਰੇ ਭਤੀਜੇ ਕਰਕੇ ਤਾਇਆ ਤਾਇਆ ਕਹਿੰਦਾ।
ਹੂੰ
ਵੀ ਨਹੀਂ ਤਾਂ ਇਹ ਖਤਮ ਹੋ ਗਏ ਸੀ ਲਫ਼ਜ਼, ਇਹ ਇਹ ਸਿਨੇਮੇ ਨੇ ਬਚਾਏ ਨੇ।
ਬਚਾਏ ਹੋਏ ਨੇ, ਬਿਲਕੁਲ।
ਕਹਿ ਦਿੰਦੇ ਨੇ ਵੀ ਪੁਰਾਣੀਆਂ ਫਿਲਮਾਂ ਨਾ ਦਿਖਾਓ। ਦੇਖੋ, ਜਿਹੜੀ ਚੀਜ਼ ਸ- ਸਾਡੇ ਨਾਲ ਵਾਪਰ ਰਹੀ ਹੈ ਉਹ ਤਾਂ ਅਸੀਂ ਜਾਣਦੇ ਹਾਂ। ਜਦੋਂ ਅਸੀਂ ਕੋਈ ਨਵੀਂ ਚੀਜ਼ ਕੱਢ ਕੇ ਲਿਆਉਂਦੇ ਹਾਂ ਨਾ, ਉਹ ਬਹੁਤ ਇੰਟਰਸਟ, ਜਿਵੇਂ ਹਿਸਟਰੀ ਦਿਖਾਉਂਦੇ ਹਾਂ ਜਾਂ ਪੁਰਾਣੇ ਰੀਤੀ ਰਿਵਾਜ ਦਿਖਾਉਂਦੇ ਹਾਂ, ਲੋਕਾਂ ਨੂੰ ਚੰਗੇ ਲੱਗਦੇ ਨੇ।
ਹੂੰ
ਤਾਂ ਇਹ ਫਿਲਮਾਂ ਬਣਦੀਆਂ ਹੈਗੀਆਂ, ਤਾਂ ਹੀ ਚੱਲਦੀਆਂ ਇਹ ਫਿਲਮਾਂ, ਕਿਉਂਕਿ ਉਹਨਾਂ ਦੇ ਰੂਹ ਦੀ ਖੁਰਾਕ ਹੈ ਵੀ ਕੋਈ ਵਕਤ ਸੀ ਅਸੀਂ ਐਂ ਰਹਿੰਦੇ ਹੁੰਦੇ ਸੀ ਅਤੇ ਇਹ ਵਕਤ ਦੇਖੋ ਹੁਣ ਸਾਨੂੰ ਸਾਨੂੰ ਯਾਦ ਆ ਗਿਆ, ਸਾਨੂੰ ਯਾਦ ਆ ਗਿਆ। ਇਹ ਚੀਜ਼ਾਂ ਦਿਖਾਉਣੀਆਂ ਬਹੁਤ ਜ਼ਰੂਰੀ ਹੈ। ਕਹਿ ਦਿੰਦੇ ਨੇ ਲੈ ਲਓ ਜੀ ਉਹੀ ਪੁਰਾਣੇ ਵਿਆਹ, ਉਹੀ ਪੁਰਾਣੀ ਸ਼ਾਦੀਆਂ, ਉਹੀ ਬੋਲ, ਉਹੀ ਉਹੀ ਚੀਜ਼ਾਂ ਰਿਪੀਟ ਕਰਕੇ ਨਾ ਲੋਕਾਂ ਦੇ ਦਿਲਾਂ 'ਚ ਛਾ ਗਏ ਹੈ ਵੀ ਆਹ punjab ਹੈ ਸਾਡਾ।
ਤੁਸੀਂ ਜਦੋਂ ਸੈੱਟ ਤੇ ਹੁੰਦੇ ਸੀ, ਜਿੱਦਾਂ ਮੈਮ ਨੇ ਕਿਹਾ ਕਿ ਦੁਬਾਰਾ ਹੈ ਨਾ ਚੀਜ਼ਾਂ ਰਿਮਾਈਂਡ ਅਸੀਂ ਕਰਨ ਲੱਗ ਪੈਂਦੇ ਹਾਂ, ਹੈ ਨਾ, ਕਿ ਹਾਂ ਇਹ ਚੀਜ਼ਾਂ ਹੁੰਦੀਆਂ ਸੀਗੀਆਂ।
ਹਾਂ ਹਾਂ
ਕੁਝ ਚੀਜ਼ਾਂ ਸਾਨੂੰ ਨਹੀਂ ਪਤਾ ਜਾਂ ਤੁਹਾਡੀ ਜਨਰੇਸ਼ਨ ਨੂੰ ਨਹੀਂ ਪਤਾ।
ਹਾਂ
ਸੋ ਉਹ ਜਾਣਦੇ ਹੁੰਦੇ ਸੀ ਕਿ ਕੁਝ ਨਵੀਆਂ ਚੀਜ਼ਾਂ ਇਸ ਫਿਲਮ ਦੇ ਦੌਰਾਨ ਜਿਹੜੀਆਂ ਸਿੱਖੀਆਂ, ਪੁਰਾਣੀਆਂ ਮਤਲਬ ਹੋਣ
ਹਾਂ।
ਬਹੁਤ ਕੁਝ ਸਿੱਖਿਆ। ਅ, ਕਿੰਨੇ ਤੇ ਸਾਡੇ ਵਿਆਹਾਂ ਵਾਲੇ ਫੰਕਸ਼ਨ ਕਿੰਨੇ ਨੇ ਜਿਹੜੇ ਬਿਲਕੁਲ ਹੀ ਫਾਰਮੈਲਿਟੀ ਸੇਕ ਰਹਿ ਗਏ, ਤੇ ਉਹ
ਅਲੋਪੇ ਹੋ ਗਏ ਸੀਗੇ।
ਜਿਹੜੇ ਨਹੀਂ ਹੁੰਦੇ, ਹੈ ਨਾ।
ਅਸੀਂ ਫਿਲਮਾਂ 'ਚ ਕਰੀਦੇ ਤੇ ਸਾਨੂੰ ਪਤਾ ਲੱਗਦਾ ਹੈ ਕਿ ਅੱਛਾ ਇਹ ਵੀ ਸੀ, ਅੱਛਾ ਐਂ ਵੀ ਕਰੀਦਾ। ਵਟਣਾ ਲਾਉਣ ਵਾਲੇ ਇੰਗਰੀਡੀਐਂਟਸ ਨਹੀਂ ਸੀ ਪਤਾ, ਉਹ ਵੀ ਰੈਡੀ ਟੂ ਯੂਜ਼ ਵਟਣਾ ਆ ਜਾਂਦੇ ਸੀ, ਉਹ ਵੀ ਉੱਥੇ ਬਹਿ ਕੇ ਬੀਬੀਆਂ ਤੋਂ ਪੁੱਛਿਆ।
ਛਟੀਆਂ ਦਾ ਨਹੀਂ ਪਤਾ ਲੋਕਾਂ ਨੂੰ। ਮੈਂ
ਨਹੀਂ ਪਤਾ ਛਟੀ
ਹਾਂ,
ਕਿਹਾ ਵੀ ਸੀ ਦਾਦ ਨੂੰ ਵੀ ਆਪਣੀ ਫਿਲਮ 'ਚ ਪਾਈ, ਉਹ ਕੋਈ ਨਹੀਂ ਚੱਲ ਅਗਲੀ 'ਚ ਪਾ ਲਾਂਗੇ।
ਚਟੀਆਂ ਦਾ।
ਛਟੀਆਂ ਦਾ ਪਤਾ ਹੀ ਨਹੀਂ ਕਿਸੇ ਨੂੰ ਵੀ ਵਿਆਹ ਤੋਂ ਅਗਲੇ
ਹੂੰ
ਹਾਂ।
ਦਿਨ ਜਦੋਂ ਆਪਾਂ ਮੱਥਾ ਟੇਕਿਆ ਸੀ, ਉੱਥੇ ਆ ਕੇ ਮੱਥਾ ਟੇਕਦੇ, ਉਹਦੇ ਨਾਲ ਛਤੀ ਛਟੀਆਂ ਖੇਡਦੇ ਨੇ, ਨਵਾਂ ਜੋੜਾ ਖੇਡਦਾ ਹੈ, ਆਪਦੀ ਭਰਜਾਈ ਨਾਲ ਦਿਓਰ ਖੇਡਦੇ ਨੇ ਸਾਰੇ। ਉਹ ਕਿੰਨੀ ਪਿਆਰੀ ਰਸਮ ਹੈ, ਪਤਾ ਹੀ ਨਹੀਂ ਲੋਕਾਂ ਨੂੰ।
ਹੂੰ।
ਸੋ ਬਹੁਤ ਚੀਜ਼ਾਂ ਅਸੀਂ, ਮੋਰ ਓਵਰ ਫੈਮਿਲੀ ਵੈਲਿਊਜ਼, ਉਹ ਜੋ ਡਾਈਵਰਸਿਟੀ punjabi ਫਿਲਮਾਂ ਸ਼ੋਅ ਕਰਦੀਆਂ ਨਾ ਫੈਮਿਲੀ ਵੈਲਿਊਜ਼ ਵਾਲੀਆਂ, ਉਹ ਹਜੇ ਤੱਕ ਹੈ ਨਹੀਂ ਹੋਰ ਕਿ।
ਅੱਛੀਆਂ ਲੱਗਦੀਆਂ।
ਐਂਡ ਬਹੁਤ ਵਧੀਆ ਲੱਗਦਾ, this is normal, Har family ਨੂੰ ਬਲੀਵ ਕਰ ਲਈ। ਲੋਕਾਂ ਨੂੰ ਅੱਜ ਇੰਨਾ ਕੁ ਜਾਂ ਘਰੇ ਲੜਾਈ ਹੋ ਗਈ, ਸਾਨੂੰ ਅਟੈਕ ਆ ਗਿਆ ਜੀ, ਵੀ ਆਰ ਡਿਪਰੈਸਡ, ਸਾਡੇ ਤੇ ਘਰੇ ਬਹੁਤ ਕਲੇਸ਼ ਹੈ। ਨਾਰਮਲ ਹੈ, ਨਾਰਮਲਾਈਜ਼। ਐਂਡ ਉਹੀ ਗੱਲ ਐਕਸੈਪਟੈਂਸ ਕਿ this is family, this is variation. ਜੇ ਵੇਰੀਏਸ਼ਨ ਹੀ ਨਹੀਂ ਹੋਏਗੀ, ਬੋਰ ਹੋ ਜਾਏਗਾ ਕੰਮ।